ਇਨ੍ਹੀਂ ਦਿਨੀਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੇਹੱਦ ਵਾਇਰਲ ਹੋ ਰਹੀ ਹੈ, ਜਿਸ 'ਚ ਇੱਕ ਮਹਿਲਾ ਘੋੜੇ ਦੀ ਤਰ੍ਹਾਂ ਚਾਲ ਚੱਲਦੀ ਹੋਈ ਨਜ਼ਰ ਆ ਰਹੀ ਹੈ। ਨਾ ਕੇਵਲ ਘੋੜੇ ਦੀ ਚਾਲ ਚੱਲਦੀ, ਬਲਕਿ ਲੱਕੜੀ ਦੇ ਬੈਂਚਾਂ ਦੇ ਉੱਪਰੋਂ ਛਾਲ ਮਾਰਦੀ ਹੋਈ ਵੀ ਇਹ ਲੇਡੀ ਜੋ ਹੈ ਉਹ ਨਜ਼ਰ ਆ ਰਹੀ ਹੈ। ਇਸ ਮਹਿਲਾ ਦਾ ਨਾਮ ਜੋ ਹੈ ਉਹ ਈਲਾ ਕ੍ਰਿਸਟਿਨ ਦੱਸਿਆ ਜਾ ਰਿਹਾ ਹੈ ਤੇ ਜਿਸ ਨੂੰ ਕੁੱਤਿਆਂ ਦੇ ਨਾਲ ਬੇਹੱਦ ਸ਼ੌਂਕ ਹੈ। ਦੱਸ ਦਈਏ ਕਿ ਈਲਾ ਕ੍ਰਿਸਟਿਨ ਨੇ ਦੱਸਿਆ ਕਿ ਉਹ 4 ਸਾਲ ਦੀ ਉਮਰ ਦੀ ਸੀ ਜਦ ਉਸਨੇ ਘੋੜੇ ਦੀ ਚਾਲ ਚੱਲਣਾ ਜੋ ਹੈ ਸ਼ੁਰੂ ਕਰ ਦਿੱਤਾ। ਹਾਲਾਂਕਿ ਉਸਨੇ ਪਹਿਲਾਂ ਕੁੱਤੇ ਦੇ ਵਾਂਗ ਚੱਲਣਾ ਸ਼ੁਰੂ ਕੀਤਾ ਸੀ, ਪਰ ਹੌਲੀ-ਹੌਲੀ ਇਹ ਉਸਦਾ ਸ਼ੌਂਕ ਜੋ ਹੈ ਉਹ ਇੱਕ ਕੁੱਤੇ ਦੀ ਚਾਲ ਤੋਂ ਸ਼ੁਰੂ ਹੋ ਕੇ ਇੱਕ ਘੋੜੇ ਦੀ ਚਾਲ ਤੇ ਆ ਕੇ ਖਤਮ ਹੋ ਜਾਂਦਾ ਹੈ। ਦੱਸ ਦਈਏ ਕਿ ਈਲਾ ਕ੍ਰਿਸਟਿਨ ਨੇ ਇਹ ਵੀਡੀਓਜ਼ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਅਪਲੋਡ ਕੀਤੀਆਂ, ਜਿਸ ਤੋਂ ਬਾਅਦ ਇੰਟਰਨੈਟ ਦੇ ਉੱਤੇ ਇਹ ਵੀਡੀਓਜ਼ ਕਾਫੀ ਵਾਇਰਲ ਹੋਈਆਂ, ਜਿੱਥੇ ਲੋਕਾਂ ਦੇ ਵੱਲੋਂ ਈਲਾ ਦਾ ਜੋ ਕਹਿ ਸਕਦੇ ਹਾਂ ਕਿ ਮਜ਼ਾਕ ਵੀ ਉਡਾਇਆ ਗਿਆ, ਜਿਸ ਦੇ ਕਾਰਨ ਈਲਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਵੀ ਜੋ ਸੀ ਉਹ ਬੰਦ ਕਰ ਦਿੱਤੇ। ਪਰ ਈਲਾ ਦੀਆਂ ਇਹ ਘੋੜੇ ਦੀ ਚਾਲ ਵਾਲੀਆਂ ਵੀਡੀਓਜ਼ ਜੋ ਨੇ ਉਹ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋਈਆਂ ਨੇ, ਕਾਫੀ ਸਨਸਨੀ ਇਹਨਾਂ ਵੀਡੀਓਜ਼ ਨੇ ਮਚਾਈ ਹੋਈ ਹੈ। ਉੱਥੇ ਹੀ ਗੱਲ ਕਰੀਏ ਈਲਾ ਕ੍ਰਿਸਟਿਨ ਦੀ, ਤਾਂ ਉਹ ਆਪਣੇ ਆਪ ਨੂੰ ਇੱਕ ਪੈਟ ਲਵਰ ਮੰਨਦੀ ਹੈ। ਉਹ ਕੁੱਤਿਆਂ ਦੀ ਚਾਲ ਚੱਲਣਾ ਚ ਉਹ ਜੋ ਹੈ ਉਸਨੂੰ ਸ਼ੌਂਕ ਹੈ ਉਸਦਾ, ਤੇ ਜਿਸ ਤੋਂ ਬਾਅਦ ਉਸਨੇ ਇਸ ਸ਼ੌਂਕ ਨੂੰ ਜੋ ਹੈ ਉਹ ਅੱਗੇ ਵਧਾਇਆ ਹੈ। ਉੱਥੇ ਹੀ ਜੇਕਰ ਡਾਕਟਰਾਂ ਦੀ ਗੱਲ ਕਰੀਏ, ਮਾਹਰਾਂ ਦੀ ਗੱਲ ਕਰੀਏ, ਤਾਂ ਮਾਹਰਾਂ ਦਾ ਇਹ ਕਹਿਣਾ ਹੈ ਕਿ ਇਸ ਤਰ੍ਹਾਂ ਦੀ ਚਾਲ ਚੱਲਣਾ ਮਨੁੱਖ ਦੇ ਲਈ, ਮਨੁੱਖ ਦੇ ਸਿਹਤ ਦੇ ਲਈ ਸਹੀ ਨਹੀਂ ਹੈ, ਕਿਉਂਕਿ ਇਹ ਮਨੁੱਖ ਦੀ ਹੱਡੀਆਂ ਤੇ ਪ੍ਰਭਾਵ ਜੋ ਹੈ ਉਹ ਪਾ ਸਕਦਾ ਹੈ, ਕਿਉਂਕਿ ਮਨੁੱਖ ਜੋ ਹੈ ਉਹ ਸਿਰਫ ਦੋ ਪੈਰਾਂ ਤੇ ਚੱਲਣ ਲਈ ਬਣਿਆ ਹੈ ਤੇ ਅਜਿਹੇ 'ਚ ਇਸ ਤਰ੍ਹਾਂ ਦੀ ਚਾਲ ਚੱਲਣਾ ਮਨੁੱਖ ਦੇ ਸਰੀਰ ਲਈ ਜੋ ਹੈ ਉਹ ਹਾਨੀਕਾਰਕ ਹੋ ਸਕਦਾ ਹੈ। ਪਰ ਈਲਾ ਕ੍ਰਿਸਟਿਨ ਦੀਆਂ ਇਹ ਵੀਡੀਓਜ਼ ਜੋ ਨੇ ਉਹ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਜੋ ਨੇ ਉਹ ਹੋ ਰਹੀਆਂ ਨੇ।